ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ jagmohan pigeon club ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅੱਸੂ ਦੇ ਟੂਰਨਾਮੈਂਟ ਜਿਹੜੇ ਅਨਾਉਂਸ ਕੀਤੇ ਜਾ ਰਹੇ ਨੇ, ਉਹਦੇ ਪਰਪਸ ਤੇ ਅੱਜ ਜਿਹੜੀ ਆ ਬੈਠਕ ਹੋਈ ਹੈ। ਇਹਦੇ ਵਿੱਚ ਉਸਤਾਦ ਬੱਬੂ ਜੀ ਚੇਅਰਮੈਨ, ਉਸਤਾਦ ਮਨਜੀਤ ਸਿੰਘ ਜੀ ਬੋਬੀ ਸੱਪਾਂ ਵਾਲੇ ਤੇ ਨਾਲ ਦੀ ਨਾਲ ਜਿਹੜੇ ਸਭ ਉਸਤਾਦ, ਜਿਵੇਂ ਕਿ ਆਪਣੇ ਬਾਬਾ ਜੀ ਫਰੂਟ ਵਾਲੇ ਤੇ ਨਾਲ ਗੋਗੀ ਉਸਤਾਦ ਜੀ ਚੇਅਰਮੈਨ, ਨਾਲ ਹੀ ਰਾਜੂ ਜੀ ਉਸਤਾਦ ਕੁਲਫੀਆਂ ਵਾਲੇ, ਸ਼ਾਨ ਜੀ, ਸਿੰਮੂ ਵੀਰ ਜੀ ਤੇ ਅਵਤਾਰ ਭਾਜੀ ਹਵੇਲੀਆਂ ਵਾਲੇ, ਸ਼ਾਨ ਉਸਤਾਦ ਜੀ ਤੇ ਪ੍ਰਭ ਵੀਰ ਤੇ ਭਾਲੂ ਵੀਰ ਤੇ ਹੋਰ ਜਿੰਨੇ ਉਸਤਾਦ ਇੱਥੇ ਬੈਠੇ ਨੇ, ਭੋਲੂ ਭਲਵਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ? ਬਹੁਤ ਵਧੀਆ। ਤੇ ਉਸਤਾਦ ਜੀ, ਇਹ ਦੱਸਣਾ ਵੀ ਕਿਸ ਪਰਪਸ ਤੇ ਅੱਜ ਆਪਾਂ ਇੱਥੇ ਬੈਠੇ ਆਂ?
ਇਸ ਪਰਪਸ ਤੇ ਬੈਠੇ ਆਂ ਜੀ, ਅੱਜ ਅੱਗੇ ਅੰਮ੍ਰਿਤਸਰ ਪੀਜਨ ਫਲਾਈਂਗ ਕਲੱਬ ਦੇ ਵੱਲੋਂ ਸੀਨਾ ਗਰੁੱਪ ਦੇ ਮੈਂਬਰਾਂ ਦੀ ਇੱਕੋ ਸ਼ੀਲਡ ਉੱਡਦੀ ਸੀ।
ਹਾਂਜੀ।
ਤੇ ਐਤਕੀ ਸਾਰੇ ਜਣੇ ਇਹੀ ਕਹਿਣ ਡਏ, ਉਸਤਾਦ ਜੀ, ਨੰਗਲ ਦਾ ਇਸੇ ਸ਼ੀਲਡ ਦਾ ਤੋਹਫਾ ਇੱਕ ਦਿਓਗੇ? ਪਰ ਮੈਂ ਅੰਮ੍ਰਿਤਸਰ ਪੀਜਨ ਫਲਾਈਂਗ ਕਲੱਬ ਵੱਲੋਂ ਸਾਰੇ ਜਿੰਨੇ ਵੀ ਮੇਰੇ ਮੈਂਬਰ ਚੱਲਦੇ ਨੇ, ਹਾਂਜੀ, ਟੋਟਲੀ ਉਹਨਾਂ ਨੂੰ ਇੱਕ ਹੋਰ ਤੋਹਫਾ ਦੇਣ ਜਾ ਰਿਹਾ, ਜਿਹਦਾ ਕਿ ਪਹਿਲੇ ਇਤਵਾਰ ਦੀ ਸ਼ੀਲਡ ਦੀ ਐਂਟਰੀ ਜਿਹੜੀ ਉਹ 2500 ਰੁਪਈਆ ਹੈਗੀ ਹੈ। ਹਾਂਜੀ। ਤੇ ਦੂਸਰੇ ਇਤਵਾਰ ਦੀ ਜਿਹੜੀ ਐਂਟਰੀ ਆ ਉਹ ਫ੍ਰੀ ਆਫ ਕਾਸਟ ਹੈਗੀ ਹੈ।
ਠੀਕ ਹੈ।
ਜਿੰਨੇ ਮੇਰੇ ਅੰਮ੍ਰਿਤਸਰ ਪੀਜਨ ਫਲਾਈਂਗ ਕਲੱਬ ਦੇ ਮੈਂਬਰ ਹੈਗੇ ਨੇ, ਜਿੰਨੇ ਨਾਲ ਚੱਲਦੇ ਨੇ ਜਾਂ ਜਿੰਨੇ ਟੋਟਲ ਏਰੀਏ ਦੇ ਵਿੱਚੋਂ, ਹਾਂਜੀ, ਬਿਲਕੁਲ ਪਹਿਲੇ ਸ਼ੀਲਡ ਦੀ ਐਂਟਰੀ 2500 ਰੁਪਈਆ ਤੇ ਦੂਸਰੀ ਸ਼ੀਲਡ ਦੀ ਐਂਟਰੀ ਬਿਲਕੁਲ ਫ੍ਰੀ ਹੈਗੀ ਹੈ। ਉਹਦੇ ਵਿੱਚ ਜਿਹੜੇ ਇਨਾਮ ਹੈ, ਹਿੱਟ ਦੇ ਵੀ ਬਹੁਤ ਵਧੀਆ ਨੇ ਤੇ ਲਾਸਟ ਦੇ ਵੀ ਬਹੁਤ ਵਧੀਆ ਨੇ। ਬਾਕੀ ਕੰਪੈਲ ਕੋਈ ਇਹ ਨਹੀਂ ਹੈਗਾ, ਕੰਪਲਸਰੀ ਕੋਈ ਨਹੀਂ ਹੈਗਾ ਕਿ ਜਿਨ੍ਹਾਂ ਨੇ ਪਹਿਲੇ ਉਡਾਈ ਤੇ ਦੂਜੇ ਨਹੀਂ ਉਡਾਣੀ।
ਹਾਂਜੀ, ਉਹੀ ਮੈਂ ਕਹਿੰਦਾ ਨਾ ਵੀ ਪਹਿਲੇ ਨਹੀਂ ਉਡਾਈ ਤੇ ਦੂਜੇ ਉਡਾ ਸਕਦਾ।
ਦੂਜੇ ਉਡਾ ਸਕਦਾ।
ਫ੍ਰੀ ਵਾਲੀ ਸ਼ੀਲਡ ਉਡਾ
ਫ੍ਰੀ ਵਾਲੀ ਸ਼ੀਲਡ ਉਡਾ ਸਕਦਾ, ਪਰ ਇਹ ਆ ਕਿ ਜਿਨ੍ਹਾਂ ਨੇ ਫ੍ਰੀ ਵਾਲੀ ਨਾਲ ਉਡਾਣੀ ਆ, ਉਹ ਪਹਿਲੇ ਜਿਹੜੀ ਆ ਕਿ 31 ਜੁਲਾਈ ਤੋਂ ਪਹਿਲੇ ਪਹਿਲੇ ਮੈਨੂੰ ਇਹ ਦੱਸਣਗੇ ਵੀ ਅਸੀਂ ਸਾਰੇ ਕੋਟੇ ਸਾਡੇ ਤਿਆਰ ਹੈਗੇ।
ਠੀਕ ਹੈ ਜੀ। ਤੇ ਜਿਹੜੇ ਕਿ ਪਰਿੰਦੇ ਉੱਡਣੇ ਨੇ, ਛੇ ਛੇ ਪਰਿੰਦੇ ਉੱਡਣੇ?
ਸੱਤ ਪਰਿੰਦੇ ਹਰ ਸ਼ੀਲਡਾਂ 'ਚ ਉੱਡੇ ਤੇ ਸ਼ੀਲਡ ਦੇ ਵਿੱਚ ਵੀ ਸੱਤ ਪਰਿੰਦੇ ਉੱਡਣਗੇ। ਤੇ ਛੇ ਕਬੂਤਰ ਸੀਨਾ ਗਰੁੱਪ ਵਾਲੀ ਸ਼ੀਲਡ ਦੇ ਵਿੱਚੋਂ ਨਕਲ ਅਨਾਉਂਸ ਹੋਏ ਹੋਏ ਨੇ।
ਹਾਂ, ਠੀਕ ਹੈ ਜੀ।
ਉਸ ਗਰੁੱਪ, ਉਸ ਵਿੱਚ ਜਿਹੜੀ ਅਨਾਉਂਸ ਹੋਈ, ਉਹਦੇ ਵਿੱਚ ਇੱਕ ਕਬੂਤਰ ਮਲਵਈ ਹੈ। ਹਾਂਜੀ। ਚਾਹੇ ਉਹ ਕ੍ਰੋਸ ਪਾ ਸਕਦਾ, ਠੀਕ ਹੈ ਜੀ, ਚਾਹੇ ਉਹ ਮਕੋਇਆ ਪਾ ਸਕਦਾ, ਚਾਹੇ ਉਹ ਜਰਦਖਾ ਪਾ ਸਕਦਾ, ਪਏਗਾ ਇੱਕੋ ਹੀ। ਪੰਜ ਜਿਹੜੇ ਉਹ ਪਿਓਰ ਚਿੱਟੀਆਂ ਅੱਖਾਂ ਦੇ ਦੇਸੀ ਕਬੂਤਰ ਪੈਣਗੇ।
ਠੀਕ ਹੈ ਜੀ।
ਇੱਕ ਕਬੂਤਰ ਪਏਗਾ ਔਰ ਜੇ ਜਿਹੜੀ ਅਗਲੀ ਸ਼ੀਲਡ ਆਈ, ਉਹਦੇ ਸੱਤੇ ਕਬੂਤਰ ਦੇਸੀ ਪੈਣਗੇ।
ਹਾਂ, ਠੀਕ ਹੈ।
ਪਹਿਲੀ 'ਚ ਛੇ ਜੇ, ਦੂਸਰੀ 'ਚ ਸੱਤ ਹੈਗੇ।
ਤੇ ਇਹ ਕਿਹੜੀ ਤਰੀਕ ਨੂੰ ਤੁਸੀਂ ਕਰਵਾਉਣ ਜਾ ਰਹੇ, ਇਹਦਾ ਨਾਮ ਵੀ ਦੱਸ ਦੇਣਾ ਵੀ ਤਰੀਕ ਦਾ ਜਾਂ ਐਤਵਾਰ ਜਿਹੜਾ ਵੀ ਹੋਣਾ।
ਪਹਿਲੀ ਤਰੀਕ ਹੈਗੀ ਹੈ 22/9। ਹਾਂਜੀ। ਤੇ ਦੂਸਰੀ 22 ਤੋਂ 7, ਦੂਸਰੀ ਹੈਗੀ ਜੇ 29 ਨੂੰ।
ਤੇ ਸਰ, ਇਹ ਆਪਣਾ ਇਹ ਇੱਕ ਦਿਨ ਦਾ ਟੂਰਨਾਮੈਂਟ ਹੋਏਗਾ ਜਾਂ?
ਹਾਂਜੀ, ਇਹ ਟੂਰਨਾਮੈਂਟ ਜਿਹੜਾ ਇੱਕ ਦਿਨ ਦੇ ਆ, ਜੇਠ ਦਾ ਟੂਰਨਾਮੈਂਟ ਉੱਡਦਾ 3 ਦਿਨਾਂ ਦਾ।
ਠੀਕ ਹੈ।
3 ਦਿਨਾਂ ਉੱਡੇਗਾ। ਐਤਕੀ ਸਾਰਿਆਂ ਨੇ ਮੈਨੂੰ, ਮੇਰੇ ਮੈਂਬਰਾਂ ਨੇ ਕਿਹਾ ਹੋਇਆ ਵੀ ਉਸਤਾਦ ਜੀ, ਬੜਾ ਸ਼ੌਕ ਹੋ ਗਿਆ ਸੱਤਾਂ ਸੱਤਾਂ ਦਾ, ਐਤਕੀਂ 11 ਦਾ ਵੀ ਕਰਾ ਕੇ ਵਿਖਾਓ।
ਠੀਕ ਹੈ ਜੀ।
ਤੇ ਐਤਕੀਂ 11 ਦਾ ਵੀ ਹੋਏਗਾ।
ਜੇਠ ਦੇ ਵਿੱਚ।
ਜੇਠ ਦੇ ਵਿੱਚ 11 ਕਬੂਤਰਾਂ ਦਾ ਵੀ ਸ਼ੌਕ ਹੋਏਗਾ।
ਠੀਕ ਹੈ ਜੀ।
ਬਾਕੀ ਅੱਸੂ ਦੇ ਵਿੱਚ ਪਹਿਲੇ ਜਿਹੜੇ ਕਬੂਤਰ ਹੈਗੇ ਛੇ, ਉਹਨਾਂ ਵਿੱਚ ਇੱਕ ਮਲਵਈ ਜਾਂ ਕ੍ਰਾਸ, ਜਰਦਖਾ, ਮਕੋਇਆ, ਦੇਸੀ ਵੀ ਕੋਈ ਜਰਦਖਾ ਜਾਂ ਮਕੋਇਆ ਪਾਏਗਾ, ਉਹ ਇੱਕੋ ਹੀ ਪੈਣਾ ਜੇ।
ਠੀਕ ਹੈ ਸਰ।
ਤੇ ਦੂਸਰੇ ਇਤਵਾਰ ਦੇ ਵਿੱਚ ਜਿਹੜੇ ਉਹ ਸ਼ੀਲਡ ਹੈਗੀ ਆ, ਉਹਦੇ ਵਿੱਚ ਸੱਤੇ ਕਬੂਤਰ ਜਿਹੜੇ ਉਹ ਦੇਸੀ ਪੈਣੇ।
ਠੀਕ ਹੈ ਜੀ।
ਤੇ 2500 ਰੁਪਏ ਐਂਟਰੀ, ਉਹ ਜੋ ਬਣੇਗਾ ਸਾਰਿਆਂ ਨੂੰ ਇਨਾਮ ਮਿਲੇਗਾ। ਜਿਹੜੀ ਦੂਸਰੇ ਇਤਵਾਰ ਫ੍ਰੀ ਆਫ ਕਾਸਟ ਹੈਗੀ ਹੈ, ਉਹ ਸਾਡੇ ਬੋਬੀ ਉਸਤਾਦ ਜੀ ਸੱਪਾਂ ਵਾਲੇ, ਆਪਣੇ ਪਾਪਾ ਜੀ ਦੀ ਯਾਦ 'ਚ, ਹਾਂਜੀ, ਬਲਜੀਤ ਸਿੰਘ ਕੁੱਕੂ ਭਾਈ ਸੱਪਾਂ ਵਾਲੇ ਦੀ ਯਾਦ ਦੇ ਵਿੱਚ, ਅੱਗੇ ਵੀ ਉਡਵਾਂਦੇ ਸੀ, ਐਤਕੀਂ ਜੇਠ ਦੇ ਵਿੱਚ ਹੋ ਗਈ ਹੈ।
ਉਸਤਾਦ ਜੀ, ਇੱਧਰ ਦੇਖੋ। ਇੱਧਰ।
ਇਹ ਸ਼ੀਲਡ ਜਿਹੜੀ ਐਤਕੀਂ ਅੱਸੂ ਦੇ ਦੂਸਰੇ ਇਤਵਾਰ ਤੇ ਉੱਡ ਰਹੀ ਹੈ, ਉਹਦੇ ਵਿੱਚ ਪਹਿਲਾ ਇਨਾਮ ਜਿਹੜਾ 21,000 ਰੁਪਈਆ ਹੈਗਾ ਜੇ, ਦੂਸਰਾ ਇਨਾਮ ਜਿਹੜਾ 11,000 ਰੁਪਈਆ, ਦੂਸਰਾ ਇਨਾਮ ਜਿਹੜਾ 11,000 ਰੁਪਈਆ ਹੈਗਾ ਜੀ, ਤੀਸਰਾ ਇਨਾਮ ਜਿਹੜਾ 5100 ਰੁਪਈਆ ਹੈਗਾ ਜੀ, ਜਿਹੜਾ ਹਿੱਟ ਕਬੂਤਰ ਦਾ ਇਨਾਮ 2100 ਰੁਪਈਆ ਹੈਗਾ ਜੀ, ਬੱਚੇ ਦਾ ਇਨਾਮ 2100 ਰੁਪਈਆ ਹੈਗਾ ਜੀ। ਔਰ ਅੰਮ੍ਰਿਤਸਰ ਐਸੋਸੀਏਸ਼ਨ ਵੱਲੋਂ ਜਿੰਨੇ ਵੀ ਸਾਡੇ ਮੈਂਬਰ ਨਾਲ ਚੱਲਦੇ, ਉਹਨਾਂ ਨੇ ਅਨਾਉਂਸ ਕੀਤਾ ਕਿ ਜਿੱਦਣ ਅਸੀਂ ਆਪਣੀ ਸ਼ੀਲਡ ਦੇ ਜਿਹੜੇ ਆ, ਮਹਾਕੁੰਭ ਸਾਡਾ ਉੱਡ ਗਿਆ ਜੇਠ ਦਾ, ਜਿੱਦਣ ਅਸੀਂ ਇਨਾਮ ਵੰਡਣੇ, ਇਹ ਸ਼ੀਲਡਾਂ ਦੇ ਜਿਹੜੇ ਇਨਾਮ ਉਸ ਤੋਂ ਬਾਅਦ ਵੱਧ ਤੋਂ ਵੱਧ ਜਿਹੜੇ ਹਰ ਕਿਸੇ ਨੂੰ ਦਿੱਤੇ ਜਾਣਗੇ, ਹਿੱਟ ਕਬੂਤਰ ਦਾ ਹੋਵੇ ਤੇ ਭਾਵੇਂ ਲਾਸਟ ਬੱਚੇ ਦਾ ਹੋਵੇ, ਉਹਨਾਂ ਨੂੰ ਵੱਧ ਤੋਂ ਵੱਧ ਇਨਾਮ ਸਾਰਿਆਂ ਨੂੰ ਦਿੱਤੇ ਜਾਣਗੇ। ਅੰਮ੍ਰਿਤਸਰ ਪਿਜਨ ਫਲਾਈ ਕਲੱਬ, ਇਹ ਸਾਰੀ ਐਸੋਸੀਏਸ਼ਨ ਵੱਲੋਂ ਇਨਾਮ ਦਿੱਤੇ ਜਾਣਗੇ।
ਚੇਅਰਮੈਨ ਸਾਹਿਬ, ਜਿਹੜਾ ਬੱਚੇ ਦਾ ਇਨਾਮ ਆ, ਉਹ ਕਿੰਨੇ ਕਲੀ ਦਾ ਹੋਣਾ ਚਾਹੀਦਾ ਬੱਚਾ?
ਇੱਕ ਤੋਂ ਤਿੰਨ ਪਰ ਤੱਕ।
ਠੀਕ ਹੈ ਜੀ, ਕੋਈ ਡਾਊਟ ਹੋਵੇ
ਤੇ ਬੱਚਾ ਵੀ ਦੇਸੀ ਜੇ, ਬੱਚਾ ਵੀ ਦੇਸੀ ਹੋਣਾ ਚਾਹੀਦਾ ਜੀ।
ਹਾਂਜੀ, ਮਤਲਬ ਉੱਡਣੇ ਸਾਰੇ ਦੇਸੀ ਆ ਜੀ, ਜਿੱਦਾਂ ਤੁਸੀਂ ਕਹਿ ਤਾ ਵਾ ਸੱਤ ਦੇ ਸੱਤ ਹੀ ਦੇਸੀ ਉੱਡਣੇ ਆ ਜੀ।
ਹਾਂਜੀ, ਤੇ ਜਿਹੜਾ ਸ਼ੀਲਡ ਦੇ ਵਿੱਚ ਵੀ ਹੈ ਨਾ, ਉਹ ਵੀ ਬੱਚਾ ਦੇਸੀ ਹੈਗਾ ਜੀ। ਪਹਿਲੇ ਇਤਵਾਰ ਦੇ ਸ਼ੀਲਡ ਦੇ ਵਿੱਚ ਵੀ ਬੱਚਾ ਜਿਹੜਾ ਉਹ ਵੀ ਦੇਸੀ ਉੱਡੇਗਾ।
ਠੀਕ ਹੈ ਜੀ, ਦੋਵੇਂ ਮੌਜੂਦਗੀ ਦੇ ਵਿੱਚ।
ਐਸ ਵੇਲੇ ਮੇਰੇ ਮੈਂਬਰ ਐਸ ਵੇਲੇ ਕੋਈ ਨਾ ਕੋਈ ਉਤਾਵਲੇ ਹੈਗੇ ਨੇ, ਉਹ ਸਭ ਤੋਂ ਪਹਿਲਾ ਨਾਮ ਅਨਾਉਂਸ ਕਰ ਰਹੇ ਨੇ ਬੋਬੀ ਭਾਈ ਉਸਤਾਦ ਸੱਪਾਂ ਵਾਲੇ ਦੀ, ਜਿਹੜਾ ਇਹਨਾਂ ਦੇ ਪਾਪਾ ਜੀ ਦੀ ਸ਼ੀਲਡ ਦੇ ਵਿੱਚ 2100 ਰੁਪਈਆ ਪ੍ਰਮੋਦ ਕੁਮਾਰ ਸ਼ਰਮਾ ਖਲੀਫਾ ਉਸਤਾਦ, ਬੋਬੀ ਉਸਤਾਦ ਸੱਪਾਂ ਵਾਲੇ ਦਾ, ਉਹਨਾਂ ਨੇ ਵੀ 2100 ਰੁਪਈਆ ਐਸ ਵੇਲੇ ਅਨਾਉਂਸ ਕਰਤਾ। ਬਾਕੀ ਹਿੱਟ ਪਰਵਾਜ਼ ਦਾ।
ਹਾਂ, ਪ੍ਰਮੋਦ ਵੀਰ ਜੀ।
ਇਹ ਇਨਾਮ ਜਿਹੜੇ ਹਿੱਟ ਪਰਵਾਜ਼ ਦੇ ਬਹੁਤ ਬਹੁਤ ਅੰਮ੍ਰਿਤਸਰ ਐਸੋਸੀਏਸ਼ਨ ਸਾਰਿਆਂ ਨੂੰ ਬਹੁਤ ਬਹੁਤ ਗਿਫਟ ਦੇ ਰਹੀ ਹੈਗੀ ਐਤਕੀਂ।
1100 ਮੈਂ ਦੇਵਾਂਗਾ।
ਦੋਵੇਂ ਚੇਅਰਮੈਨ 2100 ਰੁਪਈਆ ਦੇਣਗੇ ਜੀ।
ਤਾੜੀਆਂ ਮਾਰ ਦਿਓ ਜੀ, ਤਾੜੀਆਂ, ਤਾੜੀਆਂ।
ਦੋਵੇਂ ਚੇਅਰਮੈਨ ਰਲ ਕੇ 2100 ਰੁਪਈਆ ਬੱਚੇ ਦਾ ਦੇਣਗੇ ਜੀ।
ਉਸਤਾਦ ਜੀ, ਜੇਠ ਦੇ ਪਹਿਲੇ ਐਤਵਾਰ ਜਿਹੜੀ ਬੱਚਾ ਨਾ, 2100 ਮੇਰਾ ਅੱਸੂ ਦੇ ਪਹਿਲੇ।
ਨਾਲ ਹੋ ਗਿਆ, 2100 ਕਰਤਾ ਦੋਵਾਂ ਦਾ। ਅੱਸੂ ਦੇ ਪਹਿਲੇ ਇਤਵਾਰ ਦੇ ਵਿੱਚ ਜਿਹੜਾ ਇਨਾਮ ਹੈ ਸ਼ੀਨਾ ਗਰੁੱਪ ਵੱਲੋਂ ਬੱਚੇ ਦਾ ਇਨਾਮ ਜਿਹੜਾ 2100 ਰੁਪਈਆ ਅਵਤਾਰ ਸਾਹਿਬ ਨੇ, ਅਵਤਾਰ ਖਲੀਫੇ ਨੇ ਅਨਾਉਂਸ ਕੀਤਾ ਜੀ।
ਬੱਚੇ ਦਾ,
ਉਹ ਅਵਤਾਰ ਵੱਲੋਂ ਇਨਾਮ ਹੈਗਾ ਜੀ।
2100 ਰੁਪਈਆ।
ਤੇ ਵੀਰ ਜੀ ਵੱਲੋਂ 2100 ਰੁਪਈਆ ਅਨਾਉਂਸ ਕਰ ਦਿੱਤਾ ਗਿਆ ਜੀ।
ਇਹ ਸਾਡੇ ਮੇਨ ਸੀਨੀਅਰ ਉਸਤਾਦ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਦੋਨਾਂ ਸ਼ੀਲਡਾਂ ਦੇ ਵਿੱਚੋਂ ਹਿੱਟ ਕਬੂਤਰ ਦਾ ਇਨਾਮ ਪਹਿਲੀ ਸ਼ੀਲਡ 'ਚ ਵੀ 1100 ਰੁਪਈਆ ਰਾਜੂ ਉਸਤਾਦ ਵੱਲੋਂ ਜੇ, ਤੇ ਦੂਸਰੀ ਸ਼ੀਲਡ ਦੇ ਵਿੱਚ ਵੀ 1100 ਰੁਪਈਆ
ਮੇਰਾ ਵੀ دوواں 'ਚ ਕਹਿ ਦਿਓ ਯਾਰ।
ਰਾਜੂ ਉਸਤਾਦ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਤੇ ਰਾਜੂ ਉਸਤਾਦ ਜੀ ਵੱਲੋਂ ਅਨਾਉਂਸ ਕੀਤਾ ਗਿਆ ਏ ਜਿਹੜਾ ਵੀ ਇਹਨਾਂ ਇਨਾਮ ਜਿਹੜੇ ਦੇ ਰਹੇ ਨੇ।
ਮੇਰਾ ਦੋ ਦੋ।
ਪ੍ਰਮੋਦ ਸਾਹਿਬ, ਪ੍ਰਮੋਦ ਖਲੀਫੇ ਨੇ ਇੱਕ ਹੋਰ ਇਨਾਮ ਅਨਾਉਂਸ ਕੀਤਾ ਜੀ, ਪਾਰਟੀ ਬੋਬੀ ਉਸਤਾਦ ਸੱਪਾਂ ਵਾਲੇ ਦੀ। ਉਹਨਾਂ ਨੇ ਕਿਹਾ ਜੀ, ਪਹਿਲੀ ਸ਼ੀਲਡ 'ਚ ਵੀ ਮੇਰਾ ਬੱਚੇ ਦਾ ਇਨਾਮ ਜਿਹੜਾ 2100 ਰੁਪਈਆ ਮੇਰੇ ਵੱਲੋਂ ਹਿੱਟ ਪਰਵਾਜ਼ ਦਾ ਹੈਗਾ ਜੀ, ਬੱਚੇ ਦਾ ਹਿੱਟ। ਪੂਰੀ ਸ਼ੀਲਡ 'ਚ ਕਹਿੰਦੇ ਜੀ, ਜਿਹੜਾ ਪੂਰੀ ਸ਼ੀਲਡ ਨੂੰ ਹਿੱਟ ਮਾਰੇਗਾ, ਉਹ 2100 ਰੁਪਈਆ ਪਹਿਲੀ ਸ਼ੀਲਡ 'ਚ ਮੇਰਾ ਹੈਗਾ ਜੀ।
ਪਹਿਲੀ 'ਚ ਵੀ ਤੇ ਦੂਜੀ 'ਚ ਵੀ।
ਪਹਿਲੀ 'ਚ ਵੀ, ਦੂਸਰੀ 'ਚ ਵੀ।
ਪਹਿਲੀ ਦੂਸਰੀ 'ਚ।
ਦੋਨਾਂ 'ਚ।
ਪਹਿਲੀ, ਦੂਜੀ, ਦੋਵਾਂ ਸ਼ੀਲਡਾਂ ਦੇ।
ਦੋਵਾਂ ਸ਼ੀਲਡਾਂ 'ਚ ਪ੍ਰਮੋਦ ਜੀ ਨੇ ਹਿੱਟ ਦਾ ਇਨਾਮ ਕੀਤਾ ਜੀ ਅਨਾਉਂਸ।
2100 ਰੁਪਈਆ ਜੀ ਪ੍ਰਮੋਦ ਵੀਰ ਵੱਲੋਂ। ਇਹ ਪ੍ਰਮੋਦ ਵੀਰ ਵੱਲੋਂ ਦੋਨਾਂ ਸ਼ੀਲਡਾਂ ਵਿੱਚੋਂ 2100 ਰੁਪਈਆ ਹਿੱਟ ਪਰਵਾਜ਼ ਜਿਹੜੀ ਉਹਨਾਂ ਨੂੰ ਜਿਹੜਾ ਦਿੱਤਾ ਗਿਆ ਹੈ।
ਠੀਕ ਹੈ ਜੀ। ਅਨਾਉਂਸ ਹੋਇਆ ਜੀ, ਬੋਬੀ ਉਸਤਾਦ ਸੱਪਾਂ ਵਾਲੀ ਪਾਰਟੀ ਜੀ, ਸਿੰਮੂ ਖਲੀਫਾ ਤੇ ਬਿੱਲਾ ਆਸਟ੍ਰੇਲੀਆ ਤੋਂ, ਇਹਨਾਂ ਨੇ ਇਨਾਮ ਅਨਾਉਂਸ ਕੀਤਾ ਜੀ ਹਿੱਟ ਬੱਚੇ ਦਾ, 7100 ਰੁਪਈਆ ਉਹ ਆਪਣੇ ਵੱਲੋਂ ਦੇਣਗੇ ਜੀ।
ਆਹ ਸਿੰਮੂ ਵੀਰ ਵੱਲੋਂ 7100 ਰੁਪਈਆ ਜਿਹੜਾ ਇਹ ਅਨਾਉਂਸ ਕੀਤਾ ਗਿਆ ਹੈ।
ਉਸਤਾਦ ਜੀ, ਸ਼ੀਲਡ ਦਾ ਵੀ ਨਾਮ ਦੱਸੋ, ਕਿਹੜੀ ਸ਼ੀਲਡ
ਪਹਿਲੀ ਸ਼ੀਲਡ 'ਚ ਤੇ ਦੂਜੀ 'ਚ।
ਦੂਜੀ 'ਚ।
ਮੇਰੀ ਪਹਿਲੇ ਐਤਵਾਰ ਅੱਸੂ ਦੇ।
ਦੂਜੀ 'ਚ, ਦੂਜੀ 'ਚ।
ਇਹ ਉਸਤਾਦ
ਤੋਂ ਬਾਅਦ ਕਹਿ ਕੇ ਭਾਵੇਂ ਤੇ 5100 ਰੁਪਇਆ ਛੀਨਾ ਗਰੁੱਪ ਵੱਲੋਂ ਇਨਾਮ ਵੱਲੋਂ।
ਭਾਈ, ਦੁਬਾਰਾ ਬੋਲਿਓ, ਦੁਬਾਰਾ।
ਡਬਲ ਮੋਹਰ ਤੇ ਕਹਿ ਕੇ ਕਿ ਇਹ ਬੱਚਾ 5 ਵਜੇ ਬੈਠੂਗਾ, ਬਾਅਦ ਬਹਿ ਜੇ ਭਾਵੇਂ।
ਠੀਕ ਹੈ ਜੀ।
5100 ਰੁਪਇਆ ਛੀਨਾ ਗਰੁੱਪ ਵੱਲੋਂ।
ਠੀਕ ਹੈ ਜੀ। ਵਾਹ ਜੀ, ਵਾਹ ਜੀ।
ਜਿਹੜੀ ਵੀ ਹਿੱਟ ਵੱਜੂਗੀ
ਪੰਜ ਤੋਂ ਪਾਰ।
ਗਲਤ ਗੱਲ ਹੋਈ ਨਹੀਂ।
ਬੱਚਾ ਕੋਈ ਵੀ ਬਹਿੰਦਾ ਤੇ 5100 ਰੁਪਈਆ ਇਨਾਮ।
ਛੀਨਾ।
ਕਰੋ, ਜਿਹੜਾ 5 ਵਜੇ ਤੋਂ ਬਾਅਦ ਬੱਚਾ ਵੇਖ ਲੈ।
ਛੀਨਾ ਗਰੁੱਪ ਵੱਲੋਂ ਇੱਕ ਇਨਾਮ ਹੋਰ ਅਨਾਉਂਸ ਹੋਇਆ ਜੀ। ਜਿੰਨੇ ਵੀ ਕੋਠੇ ਉੱਡਣ, ਸਾਰੇ ਜਿੰਨੇ ਵੀ ਕੋਠੇ ਉੱਡਣ, ਉਹ ਕੋਠੇ ਵਾਲਾ ਕਹਿ ਕੇ ਬੰਦਾ ਮੋਹਰ ਲਵਾਏਗਾ ਉਸ ਕਬੂਤਰ ਨੂੰ, ਕਬੂਤਰ ਹੋਵੇ ਜਾਂ ਬੱਚਾ ਹੋਵੇ, ਡਬਲ ਮੋਹਰ ਲੱਗੇਗੀ। ਜੇ ਉਹ 5 ਵਜੇ ਤੋਂ ਬਾਅਦ ਬੈਠੇਗਾ ਤਾਂ 5100 ਰੁਪਈਆ ਇਨਾਮ ਛੀਨਾ ਗਰੁੱਪ ਉਹਨਾਂ ਨੂੰ ਵੱਖਰਾ
ਤਾੜੀਆਂ ਮਾਰ ਦਿਓ ਜੀ ਛੀਨਾ ਗਰੁੱਪ ਵੱਲੋਂ ਵੀ ਜੀ।
ਬਹੁਤ ਵਧੀਆ ਜੀ।
ਬਹੁਤ ਬਹੁਤ ਸਹਿਯੋਗ ਹੈ ਜੀ।
ਉਸਤਾਦ ਜੀ, ਜਿੱਦਾਂ ਕਿ ਆਪਾਂ ਅਨਾਉਂਸ ਕੀਤਾ ਹੁਣ ਛੀਨਾ ਗਰੁੱਪ ਤੋਂ ਇਨਾਮ।
ਨਹੀਂ, ਇਹ ਪਹਿਲੀ ਜੀ,
ਇਹ ਪਹਿਲੀ ਸ਼ੀਲਡ। ਠੀਕ ਹੈ ਜੀ, ਜਿਹੜੀ ਕਿ ਭਰਾੜੀਵਾਲ ਵਾਲੀ ਆਪਣੀ ਸ਼ੀਲਡ ਉੱਡਣੀ ਹੈ, ਜਿਹੜੀ ਕਿ ਆਪਾਂ ਅਨਾਉਂਸਮੈਂਟ ਕਰ ਚੁੱਕੇ ਹਾਂ ਜੀ ਛੀਨਾ ਗਰੁੱਪ ਤੋਂ, ਠੀਕ ਹੈ ਜੀ, ਜੋ ਕਿ ਆਪਣੇ ਪਹਿਲਵਾਨ ਜੀ ਹੁਣੀ, ਠੀਕ ਹੈ ਜੀ, ਅਵਤਾਰ ਹਵੇਲੀ ਵਾਲੇ ਵੀਰ ਜੀ ਹੁਣੀ, ਉਹ ਵੀ ਵੀਰ ਜੀ ਹੁਣੀ, ਬਹੁਤ ਵੱਡਾ ਸਹਿਯੋਗ ਹੁੰਦਾ ਜਿਨ੍ਹਾਂ ਦਾ।
ਛੀਨਾ ਗਰੁੱਪ ਵਾਲੀ ਸ਼ੀਲਡ ਚੋਂ ਜੀ। ਗਰੁੱਪ ਦੀ।
ਤੇ ਉਹ ਵਾਲੀ ਸ਼ੀਲਡ ਦੇ ਵਿੱਚ ਜਿਹੜਾ ਵੀ ਦੋ ਮੋਹਰਾਂ ਲਵਾਏਗਾ ਤੇ ਕਹਿ ਕੇ ਬਹਾਏਗਾ, ਉਹਨੂੰ 5100 ਰੁਪਇਆ ਛੀਨਾ ਗਰੁੱਪ ਤੋਂ ਦਿੱਤਾ ਜਾਏਗਾ। ਠੀਕ ਹੈ ਉਸਤਾਦ ਜੀ?
ਬਾਕੀ ਜਿਹੜੀ ਦੂਸਰੀ ਸ਼ੀਲਡ ਦੇ ਇਨਾਮ ਹੈਗੇ, ਉਹ ਅੰਮ੍ਰਿਤਸਰ ਐਸੋਸੀਏਸ਼ਨ ਦੇ ਇਨਾਮ ਹੈਗੇ ਆ, ਉਹ ਅਸੀਂ ਜਿੱਦਣ ਇਨਾਮ ਵੰਡਾਂਗੇ, ਉਦਣ ਅਨਾਉਂਸ ਕਰਾਂਗੇ।
ਠੀਕ ਹੈ ਜੀ।
ਹਲੇ ਕਿ ਦੂਸਰੀ ਸ਼ੀਲਡ ਦੇ ਇਨਾਮ ਹੈਗੇ ਆ, ਅੰਮ੍ਰਿਤਸਰ ਪੀਜਨ ਫਲਾਈਂਗ ਕਲੱਬ ਦੇ ਜਿੰਨੇ ਵੀ ਮੈਂਬਰ ਹੈਗੇ ਨੇ, ਉਹ ਅਨਾਉਂਸ ਕਰਨਗੇ ਜਿੱਦਣ ਅਸੀਂ ਇਨਾਮ ਵੰਡਾਂਗੇ। ਦੂਸਰੇ ਐਤਵਾਰ ਦੀ ਜਿਹੜੀ ਸ਼ੀਲਡ ਉੱਡਣੀ ਹੈ, ਸੱਤਾ ਕਬੂਤਰ ਵਾਲੇ ਸਾਰੇ ਦੇਸੀ, ਉਹਦੇ 'ਚ ਇਹ ਅੰਮ੍ਰਿਤਸਰ ਐਸੋਸੀਏਸ਼ਨ ਆਵਾਜ਼ ਦੇਗੀ ਕਿ ਬੱਚੇ ਦੇ ਇਨਾਮ ਕਿੰਨੇ ਨੇ ਤੇ ਹਿੱਟ ਕਬੂਤਰ ਦੇ ਇਨਾਮ ਕਿੰਨੇ, ਉਹ ਇਨਾਮ ਹਲੇ ਰੱਖੇ ਗਏ ਨੇ, ਉਹ ਅਸੀਂ ਉੱਥੇ ਕਰਾਂਗੇ ਅਨਾਉਂਸ।
ਠੀਕ ਹੈ ਜੀ, ਉਹ ਇਨਾਮ ਹਲੇ ਗੁਪਤ ਰੱਖੇ।
ਹਿੱਟ ਕਬੂਤਰ ਦਾ ਟਾਈਮ, ਬੱਚਾ ਬੈਠੇ ਭਾਵੇਂ ਲਾਸਟ ਕਬੂਤਰ ਬੈਠੇ, ਜਿਹੜਾ ਸਭ ਤੋਂ ਜ਼ਿਆਦਾ ਹਿੱਟ ਪਰਵਾਜ਼ ਕਰੇਗਾ, ਬੋਬੀ ਉਸਤਾਦ ਸੱਪਾਂ ਪਾਰਟੀ, ਬਾਬਾ ਜੀ ਫਰੂਟ ਵਾਲੇ ਤੇ ਬਿੱਲਾ ਆਸਟ੍ਰੇਲੀਆ ਵਾਲਾ, ਇਹ ਸਾਰੇ ਉਹਨੂੰ 11,000 ਰੁਪਈਆ।
ਠੀਕ ਹੈ ਜੀ। ਤਾੜੀਆਂ ਮਾਰ ਦਿਓ ਜੀ, 11,000 ਰੁਪਈਆ ਇਨਾਮ, ਹਿੱਟ ਉਹ ਸੱਤ ਵੱਖਰਾ, 11 ਵੱਖਰਾ ਤੇ ਇਹ ਜਿਹੜਾ ਚੇਅਰਮੈਨ ਸਾਹਿਬ ਜੀ, ਬਾਬਾ ਜੀ ਨੇ 11,000, ਇਹ ਪਹਿਲੀ ਸ਼ੀਲਡ, ਦੂਸਰੀ ਚ? ਦੂਸਰੀ ਚ। ਲੋ ਜੀ ਭਾਈ, ਇਹ ਦੂਸਰੀ ਸ਼ੀਲਡ ਦੇ ਵਿੱਚ ਜੋ, ਠੀਕ ਹੈ ਜੀ, 11,000 ਰੁਪਈਆ ਇਨਾਮ ਜਿਹੜਾ ਬੋਬੀ ਉਸਤਾਦ ਜੀ ਨਾਲ ਦੀ ਪਾਰਟੀ, ਠੀਕ ਹੈ ਜੀ, ਤੇ ਉਹਦੇ ਵਿੱਚ ਹੀ ਦੂਸਰੀ ਸ਼ੀਲਡ ਦੇ 11 ਕਿੰਨੇ ਹੋ ਗਏ? 18,000।
18,000 ਇਹ ਹੋ ਗਿਆ ਜੇ। ਬਾਕੀ ਉੱਤੇ ਜਿੰਨੇ ਵੀ ਇਨਾਮ ਹੈਗੇ ਨੇ, ਉਹ ਸਾਰੇ ਵੀਡੀਓ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਜਾਏਗਾ, ਠੀਕ ਹੈ ਜੀ, ਜਿਹੜੇ ਕਿ ਅਨਾਉਂਸ ਹੋਏ ਨੇ।
ਇੱਥੇ ਹੈ ਤੇ ਸਾਰੇ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਦੀ ਰਹਿਨੁਮਾਈ ਹੇਠ ਹੀ ਉੱਡਣੇ ਆ ਜੀ, ਜਿਹੜੇ ਉਹਨਾਂ ਨਾਲ ਸੰਬੰਧਿਤ ਹੈ।
ਜਿਹੜੇ ਉਹਦੇ ਨਾਲ, ਜਿਹੜੇ ਅੰਮ੍ਰਿਤਸਰ ਐਸੋਸੀਏਸ਼ਨ ਦੇ ਮੈਂਬਰ ਆ, ਜਿੰਨੇ ਵੀ ਜਿਹੜੇ ਨਾਲ ਚੱਲਦੇ ਨੇ ਜੇਠ ਦੇ ਵਿੱਚ ਵੀ ਜਾਂ, ਉਹ ਸਾਰਿਆਂ ਦੇ ਕੋਠੇ ਨਕਲ ਦਾ ਉੱਡਣਗੇ।
ਉਹ ਸਭਾ ਦੇ ਕੋਠੇ ਹੀ ਇਹਦੇ ਵਿੱਚ ਉੱਡਣੇ ਆ ਜੀ। ਚੇਲਾ ਹੋਵੇ।
ਅੰਮ੍ਰਿਤਸਰ ਐਸੋਸੀਏਸ਼ਨ ਦੀ ਟੀਮ ਉੱਡੇਗੀ, ਇਸ ਤੋਂ ਇਲਾਵਾ ਉਹਨਾਂ ਦਾ ਕੋਈ ਹੋਰ ਕਿਸੇ ਦਾ
ਕੋਈ ਕੋਠਾ
ਸ਼ਾਗਿਰਦ ਉਡਾ ਸਕਦਾ, ਖਲੀਫਾ ਵੀ ਉਡਾ ਸਕਦਾ, ਉਸਤਾਦ
ਸਾਰਿਆਂ ਨੂੰ ਖੁੱਲ੍ਹ
ਖਲੀਫਾ ਉਸਤਾਦ ਜਿਹੜਾ ਮਰਜ਼ੀ ਉਡਾ ਸਕਦਾ, ਜਿਹੜਾ ਅੰਮ੍ਰਿਤਸਰ ਪਿਜਨ ਫਲਾਈਂਗ ਦਾ ਮੈਂਬਰ ਹੈਗਾ।
ਅੰਮ੍ਰਿਤਸਰ ਐਸੋਸੀਏਸ਼ਨ ਦੇ ਹੇਠ।
ਉਹਦੀ ਰਹਿਨੁਮਾਈ ਹੇਠ ਹੀ ਉੱਡਣਗੇ।
ਬਿਲਕੁਲ ਜੀ, ਜਿਹੜੇ ਵੀ ਆਲ ਅੰਮ੍ਰਿਤਸਰ ਐਸੋਸੀਏਸ਼ਨ ਦੇ ਹੇਠ, ਠੀਕ ਹੈ ਜੀ, ਸਾਡੇ ਚੇਅਰਮੈਨ ਸਾਹਿਬ ਹੋਣੀ ਸਾਰੇ ਬੈਠੇ ਆ ਜੀ, ਤੇ ਇਹਨਾਂ ਦੇ ਹੇਠ ਜਿਹੜੀਆਂ ਵੀ ਛੱਤਾਂ ਉੱਡਣਗੀਆਂ, ਠੀਕ ਹੈ ਜੀ, ਤੇ ਉਹਨਾਂ ਸਭ ਦੀਆਂ ਜਿਹੜੀਆਂ ਵਾ ਐਂਟਰੀਆਂ ਤੇ ਮੇਰੇ ਵੀਰ ਵੱਧ ਚੜ੍ਹ ਕੇ ਕਰਵਾਇਓ। ਇਨਾਮਾਂ ਦੀ ਬਰਸਾਤ ਹੋ ਗਈ ਹੋਈ ਹੈ ਜੀ, ਠੀਕ ਹੈ ਜੀ। ਬਾਕੀ ਜਿਹੜੀ ਆਪਾਂ ਕੱਲੀ ਕੱਲੀ ਜਾਣਕਾਰੀ ਆ ਥੋੜ੍ਹੀ, ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਆ।
ਜਿਹੜੀ ਕਿ ਆਹ ਜਿਹੜੀ ਵਾਸਤੇ ਸ਼ੀਲਡ ਉੱਡ ਰਹੀ ਆ, ਜਿੰਨੇ ਵੀ ਕੋਠੇ ਦੇ, ਜਿੰਨੇ ਵੀ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਦੇ ਨਾਲ ਚੱਲਦੇ ਨੇ, ਉਹ ਸਾਰੇ ਹੀ 31 ਜੁਲਾਈ ਤੋਂ ਪਹਿਲੇ ਪਹਿਲੇ ਆਪਣੇ ਕੋਠੇ ਐਂਟਰ ਕਰਾ ਦੇਣਗੇ।
ਹੋਰ ਉਸਤਾਦ ਜੀ, ਕੀ ਹਾਲ ਜੀ?
ਲਾਸਟ 31 ਜੁਲਾਈ ਸਾਹਿਬ ਜੀ?
ਲਾਸਟ 31 ਜੁਲਾਈ।
ਲਓ ਭਾਈ, ਲਾਸਟ 31 ਜੁਲਾਈ, 31 ਜੁਲਾਈ ਤੋਂ ਬਾਅਦ ਇਹਦਾ ਕੋਈ ਕੋਠਾ ਨਹੀਂ ਲਿਆ ਜਾਏਗਾ।
ਕੋਠਾ ਪੈ ਗਿਆ, ਚਾਹੇ ਕੋਈ ਕਿਸੇ ਵੀ ਆਪਣੀ ਰੱਬ ਦਾ ਹੋਵੇ।
ਲਾਸਟ 31 ਜੁਲਾਈ।
31 ਜੁਲਾਈ ਤੱਕ ਮੈਨੂੰ ਸਾਰੇ ਕੋਠੇ ਲਿਖ ਕੇ ਮੈਂ ਗਰੁੱਪ
ਲਓ ਜੀ, ਲਾਸਟ 31 ਤਰੀਕ।
ਬੋਲੋ ਵੀ, ਤੁਸੀਂ ਬੋਲੋ।
ਹਾਂਜੀ, ਹਾਂਜੀ ਉਸਤਾਦ ਜੀ।
ਆਹ ਜਿਹੜੀ ਦੂਸਰੇ ਐਤਵਾਰ ਕੁੱਕੂ ਭਾਜੀ ਸੱਪਾਂ ਵਾਲਿਆਂ ਦੀ ਯਾਦ ਵਿੱਚ ਜਿਹੜੀ ਸ਼ੀਲਡ ਉੱਡ ਰਹੀ ਆ, ਬੋਬੀ ਉਸਤਾਦ ਹੋਣੀ ਉਡਾ ਰਹੇ ਆ ਜੀ, ਉਹਦੇ ਚੋਂ 3100 ਰੁਪਈਆ ਮਿੱਠਣ ਉਸਤਾਦ ਹੋਣੀ ਆਪਣੇ ਅਨਾਉਂਸ ਕਰਦੇ ਆ ਜੀ, ਉਹ ਹਿੱਟ ਪਰਵਾਜ਼ ਨੂੰ 3100 ਰੁਪਈਆ ਦਿੱਤਾ ਜਾਏਗਾ।
ਲਓ ਜੀ।
5 ਵਜੇ ਤੋਂ ਬੱਚਾ ਜਿਹੜਾ ਬਹੇਗਾ।
ਕਿੰਨੇ ਵਜੇ ਤੋਂ ਬਾਬਾ ਜੀ?
5 ਵਜੇ ਤੋਂ ਬੱਚਾ ਜਿਹੜਾ ਬਹੇਗਾ ਨਾ, ਉਹਨੂੰ 3100 ਰੁਪਏ ਮੇਰੇ ਵੱਲੋਂ ਇਨਾਮ ਦਿੱਤਾ।
ਲਓ ਜੀ, 3100।
ਤੋਤੇ ਉਸਤਾਦ ਦੀ ਪਾਰਟੀ ਹੈ। ਤੋਤੇ ਉਸਤਾਦ ਦੀ ਪਾਰਟੀ ਢੋਲੀ ਮਹੱਲੇ।
ਹਾਂਜੀ।
ਤੋਤੇ ਉਸਤਾਦ ਜੀ ਹੋਣਾਂ ਦੀ ਪਾਰਟੀ ਢੋਲੀ ਮਹੱਲੇ ਤੋਂ।
ਢੋਲੀ ਮਹੱਲੇ ਤੋਂ।
ਠੀਕ ਹੈ ਜੀ।
3100 ਰੁਪਇਆ ਇਨਾਮ, ਜਿਹੜਾ ਬੱਚਾ
ਲਾਸਟ ਬਹੇਗਾ 5 ਵਜੇ ਜਿਹੜਾ।
5 ਵਜੇ ਤੋਂ ਬਾਅਦ ਬਹੇਗਾ ਜਿਹੜਾ।
ਤਿੰਨ ਪੱਲੇ ਤੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ jagmohan pigeon club channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਜੋ ਕਿ ਅੱਜ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਅਨਾਉਂਸ ਜਿਹੜੇ ਕਰਵਾਏ ਗਏ ਨੇ, ਦੋ ਟੂਰਨਾਮੈਂਟ ਕਰਵਾਉਣ ਜਾ ਰਹੇ ਨੇ ਤੇ ਇਹਦੇ ਵਿੱਚ ਚੇਅਰਮੈਨ ਸੀ ਆਪਣਾ ਬੱਬੂ ਉਸਤਾਦ ਜੀ, ਤੇ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਨਾ, ਥੋੜ੍ਹੀ ਜਿਹੀ ਕੁਝ ਗੱਲਬਾਤ ਉਸਤਾਦ ਜੀ ਹੋਣਾਂ ਨਾਲ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੇ ਆ ਟੂਰਨਾਮੈਂਟ ਜਿਹੜੇ ਤੁਸੀਂ ਅਨਾਉਂਸ ਕਰਾਏ ਆ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਇਹ ਟੂਰਨਾਮੈਂਟ ਜਿਹੜਾ ਕਰਵਾਉਣ ਵਾਸਤੇ ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਇਹ ਕਰ ਰਹੇ ਹੋ। ਤੇ ਤੁਸੀਂ ਇਹ ਦੱਸਣਾ ਵੀ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਦੇ ਵਿੱਚ ਜਿਹੜੇ ਇਹ ਸ਼ੀਲਡਾਂ ਜਿਹੜੀਆਂ ਉੱਡ ਜਾ ਰਹੀਆਂ, ਤੇ ਇਹ ਛੱਤਾਂ ਕਿੱਥੋਂ ਕਿੱਥੋਂ ਤੱਕ ਜਿਹੜੀਆਂ ਛੱਤਾਂ ਤੁਸੀਂ ਲੈਣਗੇ?
ਜਿਹੜਾ ਅੰਮ੍ਰਿਤਸਰ ਪੀਜਨ ਕਲੱਬ ਨਾਲ ਏਰੀਆ ਅੱਗੇ 6-7 ਸਾਲ ਤੋਂ ਚੱਲਦਾ ਆ ਰਿਹਾ, ਉਹੀ ਏਰੀਆ ਹੋਏਗਾ ਜੀ।
ਅੱਛਾ, ਉਹੀ ਏਰੀਆ ਜਿਹੜਾ ਇਹ ਉਹੀ ਉਡਾ ਸਕਦਾ ਆ।
ਹਾਂਜੀ, ਹਾਂਜੀ।
ਤੇ ਜਿਹੜੀ ਇੱਕ ਸ਼ੀਲਡ ਦੀ ਤੁਸੀਂ ਗੱਲ ਕੀਤੀ ਵੀ ਜਿਹੜਾ ਪਹਿਲੀ ਸ਼ੀਲਡ 'ਚ ਐਂਟਰੀ ਦੇਵੇਗਾ, ਉਹੀ ਦੂਜੀ ਦੇਵੇਗਾ, ਕੋਈ ਰੌਲਾ ਨਹੀਂ?
ਦੂਸਰੀ ਸ਼ੀਲਡ ਦਾ ਕੋਈ ਰੌਲਾ ਨਹੀਂ।
ਠੀਕ ਹੈ ਜੀ।
ਦੂਸਰੀ ਸ਼ੀਲਡ ਦਾ ਇਹ ਆ, ਉਹ ਜਿਹਨੇ ਵੀ ਕੋਠਾ ਪਾਉਣਾ, ਉਹ 31 ਜੁਲਾਈ ਤੋਂ ਪਹਿਲੇ ਪਹਿਲੇ ਲਿਖਾ ਸਕਦਾ ਵਾ।
ਠੀਕ ਹੈ ਜੀ। ਤੇ ਦੂਜੀ ਗੱਲ ਇਹ ਆ ਵੀ ਪਹਿਲੇ ਆਪਣਾ ਇਹ ਟੂਰਨਾਮੈਂਟ ਦੀ ਐਂਟਰੀ ਕਿੰਨੀ ਆ ਤੇ ਦੂਜੇ ਟੂਰਨਾਮੈਂਟ ਦੀ ਐਂਟਰੀ ਕਿੰਨੀ?
ਪਹਿਲੇ ਟੂਰਨਾਮੈਂਟ ਦੀ ਐਂਟਰੀ 2500 ਰੁਪਏ ਹੈ, ਦੂਸਰੇ ਟੂਰਨਾਮੈਂਟ ਦੀ ਐਂਟਰੀ ਕੋਈ ਨਹੀਂ, ਉਹ ਫ੍ਰੀ ਆਫ ਕਾਸਟ ਐਂਟਰੀ ਹੈ।
ਤੇ ਉਹ ਕਿਹਨਾਂ ਵੱਲੋਂ ਕਰਾਇਆ ਜਾ ਰਿਹਾ?
ਉਹ ਵੀ ਸੱਪਾਂ ਵਾਲੇ ਜੀ ਆਪਣੇ ਡੈਡੀ ਦੀ ਉਸਤਾਦ ਦੀ ਯਾਦ ਤੇ ਕਰਾ ਰਹੇ ਨੇ, ਬਲਿੰਦਰ ਜੀ।
ਕੁੱਕੂ ਸੱਪਾਂ ਵਾਲੇ। ਹਾਂਜੀ, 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 ਠੀਕ ਹੈ ਜੀ।
ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।